Kill self.
ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਫੈਸ਼ਨ ਫਰੀਕ ਤੇ। ਇਹਨਾਂ ਬਾਈ ਉਹਨਾਂ ਕੋਲੇ ਤੁਹਾਨੂੰ ਬਹੁਤ ਵਾਜਬ ਰੇਟ ਤੇ ਕੱਪੜੇ ਮਿਲਣਗੇ ਤੇ ਬਹੁਤ ਪ੍ਰੀਮੀਅਮ ਕੱਪੜੇ ਤੁਹਾਨੂੰ ਚੱਲ ਕੇ ਦਿਖਾਉਣੇ ਆ।
ਚਲੋ ਦੋਸਤੋ ਜੀ, ਆਜੋ।
ਤੁਹਾਨੂੰ ਬਾਈ ਨਾਲ ਚੱਲ ਕੇ ਮਿਲਾਉਣੇ ਆ ਜੀ। ਕੀ ਹਾਲ ਆ ਵੀਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ ਵੀਰੇ। ਇਹੋ ਜੀ ਕਿਹੜੀ ਵੈਰਾਈਟੀ ਆ ਜਿਹੜੇ ਲੋਕ ਤੁਹਾਡੇ ਕੋਲ ਚੱਲ ਕੇ ਆਉਣ, ਮਤਲਬ ਕਿਹੋ ਜਿਹੇ ਕੱਪੜੇ ਆਪਣੇ ਕੋਲ ਹੋਣਗੇ ਜੀ?
ਆਪਣੇ ਕੋਲ ਵੀ ਜੀ ਸਭ ਤੋਂ ਪਹਿਲਾਂ ਮੇਨ ਗੱਲ ਜਿਹੜੀ ਕਿ ਵੈਰਾਈਟੀ ਆਪਾਂ ਰੱਖੀ, ਉਹ ਸਾਰੀ ਰੱਖੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ।
ਹੂੰ ਓਕੇ।
ਚਲੋ ਜਿਵੇਂ ਆਪਾਂ ਕਹਿ ਦਿੰਦੇ ਹਾਂ ਬ੍ਰਾਂਡਡ, ਬ੍ਰਾਂਡਡ ਚਲੋ ਤੁਹਾਨੂੰ ਵੀ ਪਤਾ, ਸਭ ਨੂੰ ਪਤਾ ਨਾ ਕਸਟਮਰ ਨੂੰ ਕਿੱਥੇ ਬਣਦਾ ਵਾ, ਪਰ ਮੇਨ ਚੀਜ਼ ਹੁੰਦੀ ਹੈ ਕਿ ਕੁਆਲਿਟੀ ਦੇ ਵਿੱਚ, ਹਨਾ।
ਹੂੰ ਹੂੰ ਹੂੰ
ਹੁਣ ਆਹ ਸ਼ਰਟ ਹੀ ਹੈ, ਡਿਪੈਂਡ ਕਰਦਾ ਕਿ ਵੀ ਤੁਸੀਂ ਕਿੱਦਾਂ ਦਾ ਪ੍ਰੋਡਕਟ ਲੈਣ ਚੱਲੇ ਹੋ।
ਹੂੰ
ਮੇਨ ਚੀਜ਼ ਹੁੰਦੀ ਆ ਆਹ ਫਿਨਿਸ਼ਿੰਗ, ਬਰੀਕੀਆਂ, ਠੀਕ ਹੈ।
ਹੂੰ
ਆਹ ਫਰੰਟ ਤੋਂ ਚੈੱਕ ਕਰੋ ਤੁਸੀਂ, ਆਹ ਚੀਜ਼ਾਂ ਦੀ ਕੁਆਲਿਟੀ ਚੈੱਕ ਹੁੰਦੀ ਹੈ, ਠੀਕ ਹੈ।
ਹੂੰ
ਜਿਵੇਂ ਕਿ ਡਬਲ ਤਿਰੇ ਦੇ ਆਰਟੀਕਲ ਆ, ਠੀਕ ਹੈ, ਪ੍ਰੋਪਰ ਪਿੱਛੋਂ ਜਿਹੜਾ ਬਣਿਆ, ਇਹ ਸਾਈਜ਼ ਸਹੀ ਬਣਿਆ।
ਹਾਂਜੀ।
ਫਿਰ ਆਹ ਜਿਹੜੀ ਚੀਜ਼ਾਂ ਆਹ ਹੁੰਦੀਆਂ ਆਪਣੇ ਕਾਲਰ ਦੇ ਉੱਪਰ ਜਾਂ ਪੱਟੀ ਦੇ ਉੱਪਰ, ਇਹ ਸ਼ਰਟਾਂ ਦੇ ਵਿੱਚ ਵੈਰਾਈਟੀ ਗਈ।
ਹੂੰ
ਸ਼ਰਟਾਂ ਦੇ ਵਿੱਚ ਆਪਣੇ ਕੋਲ ਵੈਰਾਈਟੀ ਕਾਫੀ ਪਈ ਹੈ, ਜਿਵੇਂ ਕਿ ਤੁਸੀਂ ਚੈੱਕ ਕਰ ਲਓ ਹਰ ਤਰ੍ਹਾਂ ਦੇ।
ਓਕੇ। ਇਹ ਵੀਰੇ ਚੈੱਕ 'ਚ ਹੀ ਆ ਗਈਆਂ ਸਾਰੀਆਂ ਸ਼ਰਟਾਂ।
ਹਾਂ ਹਾਂ ਹਾਂਜੀ ਹਾਂਜੀ ਡੈਨਿਮ ਦੇ ਵਿੱਚ ਆਪਣੇ ਕੋਲੇ ਡੈਨਿਮ ਦੀ ਹੁਣ ਤੁਸੀਂ ਮੇਨ ਹੁੰਦਾ ਡੈਨਿਮ ਦਾ ਫੈਬਰਿਕ, ਫੈਬਰਿਕ ਚੈੱਕ ਕਰੋ।
ਹੂੰ ਇਹ ਜ਼ੂਮ ਕਰਕੇ ਦਿਖਾਵੇ ਮਿੱਤਰਾ।
ਲੋ ਪਹਿਲਾਂ ਤਾਂ ਚਲੋ ਜੋ ਵੀ ਹੈ ਨਾ ਈਜ਼ੀ,
ਹੂੰ ਦਿਖਾ ਜ਼ੂਮ ਕਰਕੇ।
ਠੀਕ ਹੈ।
ਹਾਂ।
ਮੇਨ ਹੁੰਦਾ ਫੈਬਰਿਕ, ਜਿਹੜਾ ਫੈਬਰਿਕ ਹੁੰਦਾ ਨਾ, ਉਹ ਫੀਲ ਜਿਹੜੀ ਹੁੰਦੀ ਨਾ ਤੁਹਾਨੂੰ ਹੱਥ 'ਚ ਫੜੇ ਤੇ ਹੀ ਸਮਝ ਆਉਣੀ ਹੈ।
ਹੂੰ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ।
ਚਲੋ ਵੀਡੀਓ ਤਾਂ ਸਾਰੇ ਹੀ ਪਾ ਦਿੰਦੇ ਨੇ, ਵੀਡੀਓ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਦੇਖਣ ਨੂੰ ਮਿਲ ਜਾਂਦੀ ਹੈ, ਪਰ ਜਿਹੜੇ ਆਹ ਸ਼ੇਡਸ ਹੁੰਦੇ ਆ, ਇਹ ਸਿਰਫ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੀ ਮਿਲਣੇ ਤੁਹਾਨੂੰ ਆਹ ਸ਼ੇਡ।
ਹੂੰ ਹੂੰ ਬਾਈ ਉਹਨਾਂ ਕੋਲੇ ਵੈਸੇ ਵੀ ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਮਿਲ ਜਾਣਗੀਆਂ ਇੱਥੇ, ਬਹੁਤ ਤਰ੍ਹਾਂ ਦੇ ਵੀਰੇ, ਮਤਲਬ ਕਿ ਸ਼ੇਡਸ ਹੋਣਗੇ ਜੀਨਾਂ ਵਿੱਚ ਜਾਂ ਸ਼ਰਟਾਂ ਵਿੱਚ, ਕਾਫੀ ਅਲੱਗ-ਅਲੱਗ ਕਲਰ ਹੈਗੇ ਤੁਹਾਡੇ ਕੋਲੇ।
ਜੋ ਆਪਣੇ ਕੋਲੇ ਭਾਜੀ ਤੁਸੀਂ ਵਿਜ਼ਿਟ ਕਰੋ, ਵੈਰਾਈਟੀ ਤੁਹਾਨੂੰ ਸ਼ਰਟਾਂ ਦੇ, ਟੀ-ਸ਼ਰਟ ਦੇ ਟੌਪ ਨੌਚ ਦਵਾਂਗੇ।
ਹੂੰ ਹੂੰ ਹੂੰ
ਪਰ ਸਾਡੀ ਮੇਨ ਰਿਕੁਆਇਰਮੈਂਟ ਇਹ ਹੁੰਦੀ ਹੈ ਕਿ ਸਾਡੇ ਕੋਲ ਪ੍ਰੋਡਕਟ ਪ੍ਰੀਮੀਅਮ ਹੁੰਦਾ ਵਾ।
ਹੂੰ
ਕਈ ਕਸਟਮਰਸ ਹੁੰਦੇ ਆ ਵੀ ਉਹ ਕੁਆਲਿਟੀ ਲੋ ਦੇ ਵਿੱਚ ਜਾਂ ਰੇਟਾਂ ਦੇ ਵਿੱਚ ਕੰਪੈਰੀਜ਼ਨ ਕਰ ਲੈਂਦੇ ਨੇ।
ਹੂੰ
ਆਪਣੇ ਕੋਲੇ ਉੱਦਾਂ ਨਹੀਂ ਹੁੰਦਾ, ਸਿਰਫ ਕੁਆਲਿਟੀ ਪ੍ਰੀਮੀਅਮ ਹੁੰਦੀ ਹੈ, ਰੇਟ ਆਪਣੇ ਵਾਜਬ ਹੀ ਰੱਖੇ ਹੁੰਦੇ।
ਓਕੇ, ਠੀਕ ਹੈ ਵੀਰੇ।
ਜਿਹੜੀ ਚੀਜ਼ ਦੀ ਆਪਣੇ ਕੋਲ ਗਾਰੰਟੀ ਹੁੰਦੀ, ਆਪਾਂ ਉਹ ਪ੍ਰੋਡਕਟ ਯੂਜ਼ ਕਰੀਦਾ।
ਦੋਸਤੋ, ਹੁਣ ਆਪਾਂ ਬਾਈ ਕੋਲੇ ਚੱਲਦੇ ਆਂ ਤੇ ਤੁਹਾਨੂੰ ਸਿਆਲਾਂ ਦਾ ਸਟਾਕ ਦਿਖਾਉਣੇ ਆ। ਬਾਰਾਂ ਮਹੀਨੇ ਤੀਹ ਦਿਨ ਹੁਣ ਬਾਈ ਹੁਣਾਂ ਕੋਲੇ ਸਟਾਕ ਰਹਿੰਦਾ ਹੀ ਰਹਿੰਦਾ। ਆਜੋ ਜੀ ਬਾਈ ਜੀ, ਆਪਣੇ ਕੋਲੇ ਇਸ ਵਕਤ ਕਿਹੜਾ ਕਿਹੜਾ ਸਟਾਕ ਪਿਆ ਜੀ?
ਆਪਣੇ ਕੋਲ ਵੀਰ ਜੀ ਸਰਦੀਆਂ ਦਾ ਸਾਰਾ ਸਟਾਕ ਅਵੇਲੇਬਲ ਆ, ਜਿਹਦੇ 'ਚ ਆਪਣੇ ਕੋਲੇ ਆਹ ਪ੍ਰੋਡਕਟ ਆ ਜਾਂਦੇ ਨੇ।
ਹੂੰ ਇੱਧਰ ਆ ਕੇ ਦਿਖਾ ਵੀ ਵੀਰੇ।
ਹੁਣ ਦੇਖੋ ਜਿੱਦਾਂ ਕਿ ਆਪਣੇ ਕੋਲ ਫਲੀਸ ਦੇ ਸਾਰੇ ਪ੍ਰੋਡਕਟ ਅਵੇਲੇਬਲ ਹੁੰਦੇ ਆ, ਆਹ ਚੈੱਕ ਕਰ ਲਓ।
ਹੂੰ
ਮੇਨ ਚੀਜ਼ ਹੁੰਦੀ ਆ ਕੁਆਲਿਟੀ ਤੇ ਫੈਬਰਿਕ।
ਬਾਈ ਕਲਰ ਵੀ ਬਹੁਤ ਸੋਹਣਾ ਜੀ ਇਹ ਤਾਂ।
ਜਿੱਦਾਂ ਕਿ ਆ ਚੈੱਕ ਕਰੋ, ਅੰਦਰੋਂ ਇੰਟਰਨਲ ਵੀ ਚੈੱਕ ਕਰ ਲਓ ਦੋਸਤੋ।
ਹੂੰ
ਇਹ ਚੀਜ਼ਾਂ ਹੁੰਦੀਆਂ ਭਾਜੀ ਪ੍ਰੀਮੀਅਮ ਦੇ ਵਿੱਚ ਹੀ, ਠੀਕ ਆ।
ਹੂੰ
ਜਿਵੇਂ ਲੋਕਲ ਜਿਹੜੀ ਮੇਡਅਪ ਹੁੰਦੀ ਆ, ਉਹਨਾਂ ਚੀਜ਼ਾਂ 'ਚ ਨਹੀਂ ਹੁੰਦੀਆਂ। ਹੁਣ ਆਹ ਆਈਟਮਾਂ ਚੈੱਕ ਕਰੋ ਭਾਜੀ, ਇਹਨੂੰ ਹੁੱਡੀਜ਼ ਆਪਾਂ ਕਹਿ ਦਿੰਦੇ ਆ ਜਿਹੜੀ, ਇਹ ਬਾਹਰ ਬਹੁਤ ਸਾਰਾ ਸਾਡਾ ਇਹ ਪ੍ਰੋਡਕਟ ਜਾਂਦਾ, ਕਿਉਂਕਿ ਇਹਦੀ ਡਿਮਾਂਡ ਬਾਹਰ ਜ਼ਿਆਦਾ ਰਹਿੰਦੀ ਹੈ।
ਬਿਲਕੁਲ ਵੀਰੇ। ਹੂੰ ਅੱਛਾ ਵੀਰੇ। ਵੀਰੇ ਆਪਣਾ ਸ਼ਿਪਿੰਗ ਵਾਲਾ ਕੰਮ ਵੀ ਹੁੰਦਾ ਜਿਵੇਂ?
ਸਾਰਾ ਭਾਜੀ ਵਰਲਡ ਵਾਈਡ ਸ਼ਿਪਿੰਗ ਹੁੰਦੀ ਹੈ, ਜਿੱਥੇ ਮਰਜ਼ੀ ਤੁਸੀਂ ਸਾਨੂੰ ਆਪਣਾ ਆਰਡਰ ਦਿਓ, ਤੁਹਾਨੂੰ ਸਾਰਾ ਹੀ ਆਪ ਪਹੁੰਚਦਾ ਕਰ ਦਾਂਗੇ।
ਹੂੰ ਹੂੰ ਠੀਕ।
ਜਿਹੜੇ ਜਿਹੜੇ ਭਰਾ, ਕੁਛ ਭਰਾ ਸਾਡੇ ਕਹਿੰਦੇ ਅਸੀਂ ਆਪ ਖੁਦ ਕਰਾਉਣੀ ਹੈ, ਅਸੀਂ ਉੱਥੇ ਨਹੀਂ ਰਿਕੁਆਇਰਮੈਂਟ ਕਰਦੇ।
ਹਾਂਜੀ ਹਾਂਜੀ।
ਜੇ ਸਾਡੇ ਕੋਲ ਕਰਵਾਓਗੇ, ਸਾਡੀ ਪੂਰੀ ਗਾਰੰਟੀ ਰਹੇਗੀ ਪਹੁੰਚ ਦੀ, ਪਹੁੰਚ ਤੁਹਾਨੂੰ ਟਾਈਮ ਨਾਲ ਹੋਊਗੀ।
ਹੂੰ
ਆਹ ਚੀਜ਼ਾਂ ਚੈੱਕ ਕਰੋ, ਇਦਾਂ ਹੀ ਆਪਣੇ ਕੋਲੇ ਆਹ ਪ੍ਰੋਡਕਟ ਆ ਗਿਆ।
ਬਿਲਕੁਲ ਵੀਰੇ, ਬਿਲਕੁਲ। ਹੂੰ
ਹੁਣ ਆਪਾਂ ਦਿਖਾਉਂਦੇ ਤੁਹਾਨੂੰ ਲੋਅਰ। ਲਓ ਜੀ, ਲੋਅਰ ਵੀ ਚੈੱਕ ਕਰੋ, ਸੇਮ ਫੈਬਰਿਕ, ਹੈਵੀ ਕੁਆਲਿਟੀ ਦੇ। ਕੁਛ ਮੇਰੇ ਕੁਛ ਮੇਰੇ ਵੀ ਰਿਬ ਵਾਲਾ ਆਰਟੀਕਲ ਮੰਗਦੇ, ਰਿਬ ਵਾਲੇ ਵੀ ਮਿਲ ਜਾਣਗੇ, ਸਟੇਟ ਵਾਲੇ ਦਿਖਾਉਂਦੇ ਤੁਹਾਨੂੰ।
ਜ਼ੂਮ ਕਰਕੇ ਦਿਖਾ ਦੇ ਮਿੱਤਰਾ।
ਜ਼ਿਆਦਾ ਰਿਕੁਆਇਰ
ਵੀਰੇ ਆਪਣੇ ਕੋਲੇ ਜਿਵੇਂ ਅੱਜ ਕੱਲ ਆਪਣੇ ਮੁੰਡੇ ਸ਼ੌਕੀਨ ਆ, ਸਟ੍ਰੇਟ ਜ਼ਿਆਦੇ ਪਾਉਂਦੇ ਲੋਰਾਂ, ਉਹ ਵੀ ਹੈਗੀਆਂ ਆਪਣੇ ਕੋਲੇ?
ਹਾਂ, ਸਾਰੀਆਂ ਮਿਲ ਜਾਣਗੀਆਂ। ਆਹ ਦੇਖੋ, ਰਿਬ ਵਾਲੇ ਦੇ ਨਾਲ ਤਾਂ ਸਟੇਟ ਵਾਲੇ ਵੀ ਦਿਖਾਉਂਦੇ
ਹੂੰ ਸਟ੍ਰੇਟ ਵਾਲੇ ਵੀ ਦਿਖਾ ਦਿਓ ਜੀ। ਬਾਈ ਉਹਨਾਂ ਕੋਲੇ ਸਾਰੇ ਕਲਰ ਅਵੇਲੇਬਲ ਹੁੰਦੇ ਆ ਜੀ, ਜਿਹੜੀ ਚੀਜ਼ ਮਰਜ਼ੀ ਲੈ ਲਓ, ਪਹਿਲ ਦੇ ਆਧਾਰ ਤੇ ਬਾਈ ਹੁਣੀ ਤੁਹਾਨੂੰ ਕੱਢ ਕੇ ਦੇਣਗੇ।
ਥੋੜੇ ਇਹ ਮਾ।
ਤੇ ਬਾਈ ਜੇ ਕੁਛ ਆਪਣੀ ਵੀਡੀਓ ਵੇਖ ਕੇ ਆਉਂਦੇ ਬੰਦੇ, ਮੰਨ ਲਓ ਆਪਣੇ ਤੋਂ ਸਟਾਕ ਤਾਂ ਚਲੋ ਨਿੱਤ ਵਾਂਗੂ ਹੀ ਆਉਂਦਾ ਵਾ, ਬੈਕ ਦਿੰਦਾ ਵਾ।
ਲਓ ਜੀ, ਪਹਿਲਾਂ ਤੁਸੀਂ ਚੈੱਕ ਕਰ ਲਓ, ਸਟੇਟ ਬਾਟਮ ਦੇ ਵਿੱਚ ਵੀ ਮਿਲ ਜਾਣਗੇ।
ਹਾਂ।
ਹੋਰ ਵੀ ਆਪਣੇ ਕੋਲ ਕਲਰ ਕਾਫੀ ਅਵੇਲੇਬਲ ਨੇ।
ਹੂੰ ਤੇ ਇਹਦਾ ਵੀਰੇ ਮਤਲਬ ਕਿ ਇਹ ਆਪਣੇ ਤੋਂ ਲੋਅਰ ਬਹੁਤ ਪ੍ਰੀਮੀਅਮ ਕੁਆਲਿਟੀ ਦੀ, ਇਹਦਾ ਰੇਟ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦਾ ਵੀਰੇ?
ਇਦਾਂ ਵੀਰ ਜੀ ਦੇਖੋ, ਜੇ ਸਹੀ ਕੁਆਲਿਟੀ ਦੇ ਵਿੱਚ ਜਾਓਗੇ, ਇਹ ਲੋਅਰ ਸ਼ੁਰੂ ਹੋ ਜਾਂਦੇ ਆ ਗਿਆਰਾਂ ਸੌ ਤੋਂ, ਸਾਢੇ ਗਿਆਰਾਂ ਸੌ ਤੋਂ ਮੁੜ ਕੇ ਚਾਹੇ ਜੇ ਥੋੜੇ।
ਹੂੰ ਓਕੇ। ਇਹ ਮੈਂ ਖੁਦ ਇਹੋ ਜਿਹੀ ਲੋਅਰ ਲੈ ਕੇ ਗਿਆ ਸੀ ਉਦੋਂ ਤੁਹਾਡੇ ਤੋਂ, ਇਹ ਮੇਰੀ ਹਜੇ ਤੱਕ ਹੰਢੀ ਜਾਂਦੀਆਂ ਲੋਰਾਂ ਇਹ।
ਇਹ ਭਾਈ ਹੰਡਣਗੇ ਹੀ।
ਹੂੰ
ਆਪਾਂ ਉਹ ਸੌਦਾ ਨਹੀਂ ਦਿੰਦੇ ਕਿ ਜਿਹੜਾ ਤੁਹਾਡੇ ਦੋ ਭਾਇਆਂ ਧੋਤੇ ਖਰਾਬ ਹੋ ਜਾਵੇ।
ਬਿਲਕੁਲ ਵੀਰੇ ਬਿਲਕੁਲ, ਚੀਜ਼ ਦੀ ਪੂਰੀ ਗਾਰੰਟੀ ਹੋਊਗੀ ਹੈ ਵੀਰੇ?
ਹੰਡਰਡ ਪਰਸੈਂਟ ਗਾਰੰਟੀ ਰਹੂਗੀ, ਬੋਰ ਦੀ ਵੀ ਗਾਰੰਟੀ ਰਹੂਗੀ।
ਹੂੰ
ਸੀਜ਼ਨ ਦੇ ਵਿੱਚ ਤੁਹਾਨੂੰ ਕੋਈ ਵੀ ਦਿੱਕਤ ਆ ਜਾਏ, ਜਦੋਂ ਮਰਜ਼ੀ ਚੇਂਜ ਕਰਵਾ ਕੇ।
ਹੂੰ ਜਦੋਂ ਮਰਜ਼ੀ। ਬਾਈ ਹੁਣੀ ਬੈਠੇ ਆ ਜੀ, ਜੇ ਚੀਜ਼ ਨੂੰ ਥੋੜੀ ਨੂੰ ਕੁਝ ਵੀ ਹੁੰਦਾ, ਕੋਈ ਸਲਾਈ ਦਿੜਦੀ ਆ ਜਾਂ ਬੋਰ ਆਉਂਦੀ ਜਾਂ ਕੁਝ ਵੀ ਹੁੰਦਾ, ਰੰਗ ਫੇਂਟ ਹੁੰਦਾ, ਤੇ ਤੁਸੀਂ ਬਾਈ ਨੂੰ ਆ ਕੇ ਮਿਲਣਾ ਤੇ ਬਾਈ ਤੁਹਾਨੂੰ ਚੇਂਜ ਕਰਕੇ ਦੇਣਗੇ। ਕਿਉਂ ਬਾਈ?
ਉਸ ਚੀਜ਼ ਦੀ ਸਾਡੀ ਫੁੱਲ ਗਾਰੰਟੀ।
ਹਾਂ, ਅੱਵਲ ਤਾਂ ਚੀਜ਼ ਨੂੰ ਕੁਝ ਹੁੰਦਾ ਹੀ ਨਹੀਂ ਯਾਰ।
ਕੁਆਲਿਟੀ ਵੱਲੋਂ ਤੁਹਾਡਾ ਭਾਜੀ, ਕੁਆਲਿਟੀ ਵੱਲੋਂ ਕੋਈ ਕੰਪਰੋਮਾਈਜ਼ ਨਹੀਂ।
ਤੇ ਜੇ ਠੀਕ ਆ ਬਾਈ।
ਅਸੀਂ ਕਸਟਮਰ ਨੂੰ ਜਦੋਂ ਸੌਦਾ ਹੀ ਪ੍ਰੀਮੀਅਮ ਦੇਣਾ, ਜਦੋਂ ਕਸਟਮਰ ਨੇ ਪੈਸੇ ਲਾਉਣੇ ਆ।
ਹੂੰ ਬਿਲਕੁਲ ਵੀਰੇ ਬਿਲਕੁਲ ਜੀ।
ਹੁਣ ਤੁਸੀਂ ਆਹ ਚੀਜ਼ਾਂ ਚੈੱਕ ਕਰੋ ਭਾਜੀ, ਜਿਵੇਂ ਡਿਜ਼ਾਈਨਰ ਦੇ ਵਿੱਚ ਵੀ ਲੋਅਰ ਆਇਆ ਆਪਣੇ ਕੋਲ।
ਕਲਰ ਬਾਈ ਬਹੁਤ ਪ੍ਰੀਮੀਅਮ ਜੇ ਆ ਇਹ।
ਇਹ ਭਾਜੀ ਜਿਹੜੇ ਪ੍ਰੀਮੀਅਮ ਕਲਰ ਆ ਨਾ, ਇਹ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੀ ਆਉਣੇ ਆ।
ਹੂੰ ਪ੍ਰੀਮੀਅਮ ਕੁਆਲਿਟੀ, ਹਾਂਜੀ।
ਇਹ ਮਨਾਚ ਗ੍ਰੇ ਕਲਰ ਆ, ਆਰਟੀਕਲ ਚੈੱਕ ਕਰੋ ਤੁਸੀਂ।
ਹੂੰ ਆਰਟੀਕਲ ਵੀਰੇ।
ਹਾਲੇ ਇਹਦੀ ਵੀਡੀਓ ਵੀ ਅਪਲੋਡ ਨਹੀਂ ਕੀਤੀ, ਇਹ ਪਹਿਲਾਂ ਤੁਹਾਨੂੰ ਦਿਖਾਇਆ, ਹੁਣ ਵੀਡੀਓ ਦੇ ਵਿੱਚ ਅਸੀਂ ਪਾਉਣਾ ਹੈ ਪੀਸ, ਸਾਰਾ ਮਾਲ ਨਵਾਂ ਆਇਆ।
ਅੱਛਾ, ਓਕੇ, ਅੱਛਾ ਠੀਕ ਹੈ ਵੀਰੇ।
ਬਾਕੀ ਇਦਾਂ ਹੀ ਆਪਣੇ ਕੋਲ ਜੈਕਟਸ ਦੀ ਵੀ ਸਾਰੀ ਅਵੇਲੇਬਿਲਿਟੀ ਹੈਗੀ ਆ।
ਹੂੰ
ਜੈਕਟਸ ਦੇ ਥੋੜੇ ਜਿਹੇ ਆਰਟੀਕਲ ਹੈਗੇ ਇੱਥੇ, ਤੁਹਾਨੂੰ ਨਿਗਾਹ ਕਰਾਉਣਾ ਹੈ। ਰਾਜੇ ਕੱਢੀ ਇੱਥੋਂ ਲਿਫਾਫਾ ਕੱਢੀ।
ਓਕੇ। ਤੇ ਵੀਰੇ ਜੈਕਟਾਂ ਮਤਲਬ ਕਿ ਕਿਹੜੀਆਂ, ਇੱਕ ਤਾਂ ਹਾਫ ਬਾਜੂ ਵਾਲੀਆਂ ਹੁੰਦੀਆਂ, ਸਭ ਹੀ ਅਵੇਲੇਬਲ ਆਪਣੇ ਕੋਲੇ।
ਹਾਫ ਬਾਜੂ, ਫੁੱਲ ਬਾਜੂ, ਮਾਈਨਸ ਵਾਲੀ, ਮਾਈਨਸ ਦਸ ਡਿਗਰੀ, ਪੰਜਾਹ ਡਿਗਰੀ ਤੱਕ ਅਵੇਲੇਬਲ ਹੈਗੀ।
ਹੂੰ ਓਕੇ।
ਕਿਉਂਕਿ ਜਿਹੜੇ ਮੇਰੇ ਵੀਰ ਹੁੰਦੇ ਆ ਨਾ ਆਪਣਾ ਜਾਂਦੇ ਆ ਕੈਨੇਡਾ, ਅਮਰੀਕਾ, ਉਹਨਾਂ ਵਾਸਤੇ ਤਾਂ ਫਿਰ ਉੱਥੇ ਮਾਈਨਸ ਵਾਲੀਆਂ ਚੱਲਦੀਆਂ।
ਹੂੰ
ਉਹ ਆਪਾਂ ਸਾਰਾ ਸਟਾਕ ਪਹਿਲਾਂ ਹੀ ਅਵੇਲੇਬਲ ਕਰਿਆ ਹੋਇਆ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਜੀ।
ਹੁਣ ਜਿੱਦਾਂ ਕਿ ਆਹ ਪ੍ਰੋਡਕਟ ਚੈੱਕ ਕਰ ਲਓ, ਹਾਫ ਦੇ ਵਿੱਚ ਪ੍ਰੋਡਕਟ ਚੈੱਕ ਕਰੋ ਤੁਸੀਂ, ਅੰਦਰ ਅੰਦਰੋਂ ਵੀ ਚੈੱਕ ਕਰੋ।
ਹੂੰ ਇਹ ਵੀਰੇ ਜੈਕਟ ਜਿਹੜੀ ਦੋਵੇਂ ਪਾਸੇ ਪੈ ਜਾਂਦੀ ਹੈ ਜੀ?
ਨਹੀਂ ਭਾਜੀ, ਇਹ ਰਿਵਰਸੀਬਲ ਨਹੀਂ, ਰਿਵਰਸੀਬਲ ਆਈਟਮਾਂ ਅਲੱਗ ਹੁੰਦੀਆਂ ਨੇ, ਇਹ ਸਿਰਫ ਸਿੰਗਲ ਸਾਈਡ ਤੋਂ।
ਅੱਛਾ ਅੱਛਾ, ਸਿੰਗਲ, ਓਕੇ
ਕੁਆਲਿਟੀ ਵਿੱਚ ਤੁਹਾਨੂੰ ਪ੍ਰੀਮੀਅਮ ਮਿਲੂਗੀ। ਆਹ ਦੇਖੋ, ਇਹ ਸਾਰਾ ਹਾਫ ਦਾ ਪੈਕਟ ਆ, ਫੁੱਲ ਦਾ ਪੈਕਟ ਤੁਹਾਨੂੰ ਵੱਖਰੀ ਮੈਂ ਵੀਡੀਓ ਦਿਖਾ ਦਿੰਦਾ, ਨੈਕਸਟ ਦਿਖਾ ਦਿੰਦਾ।
ਓਕੇ ਜੀ। ਹੂੰ ਓਕੇ ਜੀ, ਓਕੇ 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 ਓਕੇ, ਠੀਕ ਹੈ ਵੀਰੇ। ਤੇ ਹੁੱਡੀਆਂ ਵੀਰੇ ਆਪਣੇ ਕੋਲ ਹੁੱਡੀਆਂ ਵੀ ਅਵੇਲੇਬਲ ਹੁੰਦੀਆਂ ਜੀ?
ਹੁੱਡੀਆਂ ਅਵੇਲੇਬਲ ਆ ਜੀ। ਆਹ ਹੁੱਡੀ ਦਾ ਹੀ ਆਰਟੀਕਲ ਦਿਖਾਈ ਸੀ ਤੁਹਾਨੂੰ ਮੈਂ। ਆਹ ਦੇਖੋ,
ਨਹੀਂ ਨਹੀਂ, ਹੁੱਡੀਆਂ ਇੱਕ ਤਾਂ ਹੁੰਦੀਆਂ ਇਦਾਂ ਦੀਆਂ।
ਟਰੈਕ ਸੂਟ, ਟਰੈਕ ਸੂਟ ਕਿੰਨੇ ਕੰਬਾਈਨ ਸਾਰੇ ਇਕੱਠੇ ਮਿਲ ਜਾਣਗੇ ਤੁਹਾਨੂੰ।
ਹਾਂਜੀ, ਟਰੈਕ ਹਾਂਜੀ ਹਾਂਜੀ, ਉਹ ਵੀ ਤੁਹਾਡੇ ਕੋਲ ਅਵੇਲੇਬਲ ਆ।
ਹੁਣ ਐ ਨਾ ਤੁਸੀਂ ਨਿਗਾਹ ਮਾਰ ਲਓ ਇੱਕ ਵਾਰੀ, ਸਾਰੇ ਨਿਗਾਹ ਚੈੱਕ ਕਰਾ ਦਿਓ।
ਹੂੰ ਵੀਰੇ ਹੁਣਾਂ ਕੋਲੇ ਸਟਾਕ ਬਹੁਤ ਆ ਜੀ।
ਮਾਲ ਸਾਰਾ ਹੀ ਆਪਣੇ ਕੋਲ ਪਿਆ ਵਾ,
ਹੂੰ ਸਟਾਕ ਬਾਈ ਹੁਣਾਂ ਕੋਲੇ ਬਹੁਤ ਆ ਜੀ, ਤੁਹਾਨੂੰ ਦਿਖਾ ਨਹੀਂ ਸਕਦੇ ਪੂਰੀ ਵੀਡੀਓ 'ਚ। ਤੇ ਹਾਂ ਖੁੱਲ, ਹਾਂ ਬਾਈ ਹੁਣਾਂ ਨੇ ਤਾਂ ਪੈਕ ਕਰਕੇ ਸਾਂਭਿਆ ਪਿਆ ਵਾ, ਜਦੋਂ ਕੋਈ ਗਾਹਕ ਆਊਗਾ ਤਾਂ ਉਦੋਂ ਹੀ ਕੱਢਣਗੇ।
ਕਿਉਂਕਿ ਸਾਰਾ ਖੋਲਣ ਨੂੰ ਕਰਨ ਨੂੰ ਸ਼ਾਰਟ ਵੀਡੀਓ ਆ, ਟਾਈਮ ਲੱਗ ਜਾਣਾ। ਇਹ ਪੈਕਿੰਗ 'ਚ ਹੀ ਆਉਂਦਾ ਜੀ, ਇਹ ਸਾਰਾ ਫਰੈਸ਼ ਨਵਾਂ ਮਾਲ ਆ ਜੀ, ਪੈਕਿੰਗ 'ਚ ਹੀ ਆਉਣਾ ਵਾ।
ਹਾਂ ਹੂੰ ਹੂੰ
ਇਹਦੇ 'ਚ ਵੈਰਾਈਟੀਆਂ ਵੱਖਰੀ ਵੱਖਰੀਆਂ ਮਿਲ ਜਾਣਗੀਆਂ, ਸਾਰਾ ਹੀ ਫਰੈਸ਼ ਆ, ਕੁਝ ਵੀ ਇਹ ਜਿਹਾ ਨਹੀਂ ਕੋਈ ਅਗਲੇ ਪਿਛਲੇ ਸਾਲ ਵਾਲਾ ਕੁਝ ਵੀ ਨਹੀਂ ਹੈਗਾ, ਆਲਮੋਸਟ ਸਾਰੇ ਫਰੈਸ਼ ਰੱਖਿਆ ਹੋਇਆ ਆਪਣੇ ਕੋਲ,
ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ ਹੂੰ ਤੁਹਾਡਾ ਤਾਂ ਸਟਾਕ ਐਂ ਆ ਜਿਵੇਂ ਤੁਸੀਂ ਲਿਆਉਣੇ ਆ ਤੇ ਨਿਕਲ ਜਾਂਦਾ ਹਨਾ।
ਕਿਉਂਕਿ ਸਾਡਾ ਜ਼ਿਆਦਾ ਬਾਹਰ ਬਾਹਰ ਜਾਂਦਾ ਨਾ, ਤਾਂ ਕਰਕੇ ਸਾਡੇ ਕੋਲ ਇਹਦੀ ਡਿਮਾਂਡ ਬਾਰਾਂ ਮਹੀਨੇ ਤੀਹ ਦਿਨ ਰਹਿੰਦੀ ਹੈ, ਕਿਉਂਕਿ ਫੈਕਟਰੀ ਜਾਂ ਡਿਸਟ੍ਰੀਬਿਊਟਰ ਸਾਡੇ ਨੋਨ ਦੇ ਵਿੱਚ ਹੀ ਆ, ਫਿਰ ਅਪਗ੍ਰੇਡ ਹੁੰਦਾ ਹੀ ਰਹਿੰਦਾ ਸਾਰਾ ਮਾਲ।
ਓਕੇ। ਹੂੰ ਅੱਛਾ ਜੀ, ਅੱਛਾ ਜੀ।
ਆਹ ਚੱਕਰ ਕਰਕੇ ਆਪਣੇ ਕੋਲੇ ਪ੍ਰੋਡਕਸ਼ਨ ਵੀ ਜ਼ਿਆਦਾ ਵਾ ਤੇ ਮਾਲ ਵੀ ਜ਼ਿਆਦਾ ਬੰਦਾ।
ਹੂੰ ਠੀਕ ਹੈ ਜੀ। ਆਪਣੀ ਆਡੀਅੰਸ ਕਿਸੇ ਤਰ੍ਹਾਂ ਦੀ ਨਿਰਾਸ਼ ਨਹੀਂ ਹੋਊਗੀ, ਬਾਈ ਹੁਣਾਂ ਕੋਲੇ ਆਓ ਤੇ ਤੁਹਾਨੂੰ।
ਇਸ ਚੀਜ਼ ਦਾ ਤੁਹਾਡਾ ਫੁੱਲ ਵਾਅਦਾ ਜੀ, ਤੁਹਾਨੂੰ ਨਾਰਾਜ਼ ਨਹੀਂ ਹੋਣ ਦੇਵਾਂਗੇ।
ਹਾਂ ਹੂੰ ਹੂੰ
ਬਸ ਜਿਹੜੇ ਮੇਰੇ ਵੀਰ ਭਰਾ ਪ੍ਰੀਮੀਅਮ ਕੁਆਲਿਟੀ ਚਾਹੁੰਦੇ ਆ, ਉਹ ਤਾਂ ਭੱਜ ਕੇ ਆਓ, ਉਹਨਾਂ ਨੂੰ ਅਸੀਂ ਕੁਆਲਿਟੀ ਪ੍ਰੀਮੀਅਮ ਦੇਵਾਂਗੇ।
ਹੂੰ
ਕਿਉਂਕਿ ਇਦਾਂ ਨਾ ਵੀਡੀਓ ਦੇ ਵਿੱਚ ਅਸੀਂ ਇਹ ਬਣਾਉਣ ਦਾ ਇੱਕੋ ਹੀ ਰੀਜ਼ਨ ਹੁੰਦਾ ਕਿ ਕਸਟਮਰ ਤੱਕ ਰੀਚ ਪਹੁੰਚੇ, ਕਿ ਪਤਾ ਲੱਗੇ ਕਸਟਮਰ ਨੂੰ ਇੱਥੇ ਵੀ ਇੱਕ ਦੁਕਾਨ ਆ ਫੈਸ਼ਨ ਫਰੀਕ ਮੋਗਾ ਵਾਲਿਆਂ ਦੀ।
ਰੀਚ ਪਹੁੰਚੇ। ਹਾਂ ਹੂੰ ਜੈਕਟਾਂ ਹੁੰਦੀਆਂ ਜੀ ਆਪਣੇ ਕੋਲੇ।
ਜਿਵੇਂ ਕਿ ਵੀਰੇ ਆਪਣੇ ਕੋਲੇ ਇੰਪੋਰਟਡ, ਮੈਂ ਤੁਹਾਨੂੰ ਸਾਰੀਆਂ ਜੈਕਟਾਂ ਦਿਖਾਉਣਾ।
ਹੂੰ
ਇੱਕ ਜਿਵੇਂ ਤੁਸੀਂ ਕਹਿੰਦੇ ਸੀਗੇ ਫਲਫੀ ਦੇ ਵਿੱਚ ਵੀ ਆਈਟਮ ਆ ਗਈਆਂ, ਵੈਰਾਈਟੀ ਬਹੁਤ ਆ ਸਾਰੀ, ਹੋ ਸਕਦਾ ਵੀਡੀਓ ਦੇ।
ਅੱਛਾ ਵੀਰੇ, ਇਹ ਰਿਵਰਸੀਬਲ ਹੁੰਦੀ ਵੀਰੇ?
ਹਾਂਜੀ, ਇਹ ਭਾਜੀ ਰਿਵਰਸੀਬਲ ਆ, ਜਿਵੇਂ ਤੁਸੀਂ ਪਹਿਲਾਂ ਰਿਵਰਸੀਬਲ ਦੀ ਡਿਮਾਂਡ ਕਰਦੇ ਸੀਗੇ।
ਅੱਛਾ ਜੀ। ਹੂੰ
ਲਓ ਚੈੱਕ ਕਰਾਉਣਾ ਤੁਹਾਨੂੰ।
ਰਿਵਰਸੀਬਲ ਵੀਰੇ, ਜਿਵੇਂ ਜਿਹੜੀ ਦੋਵੇਂ ਪਾਸੇ ਪੈ ਜਾਂਦੀ ਆ।
ਹਾਂ, ਦੋਨੋਂ ਪਾਸੇ ਪੈ ਜਾਏਗੀ, ਇੱਕ ਅੰਦਰੋਂ ਯਾਨੀ ਕਿ ਤੁਹਾਨੂੰ ਮਿਲੇਗਾ ਚੈਰੀ ਰੈੱਡ, ਚੈਰੀ ਰੈੱਡ ਦੇ ਵਿੱਚ।
ਹਾਂ ਆਹ ਚੈੱਕ ਕਰੋ ਜੀ। ਹੂੰ ਚੈਰੀ ਰੈੱਡ ਕਲਰ ਤੇ ਬਲੈਕ ਕਲਰ ਵੀਰੇ, ਬਹੁਤ ਸੋਹਣਾ ਕਲਰ ਆ ਜੀ ਇਹਦਾ, ਨਾਲੇ ਦੋਵੇਂ ਪਾਸੇ ਪੈ ਜਾਂਦਾ, ਇਸ ਚੀਜ਼ ਦੀ ਵੀ ਬੜੀ ਮੌਜ ਹੁੰਦੀ ਆ।
ਹਾਂ, ਦੋਨੋਂ ਪਾਸੇ ਪੈ ਜਿਹੜੇ, ਇਹ ਸਪੈਸ਼ਲ ਬਾਹਰਲੇ ਵਾਸਤੇ ਆ, ਕਿਉਂਕਿ ਸਾਡੇ ਜਿਹੜੇ ਬਾਹਰਲੇ ਭਰਾ ਨਾ ਉਹ ਬਹੁਤ ਡਿਮਾਂਡ ਕਰਦੇ ਆ।
ਹੂੰ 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 ਆ ਵੀਰੇ ਕੀ ਹੈ, ਜੈਕਟ ਹੈ ਕਿ ਸ਼ਰਟ ਹੈ ਵੀਰੇ ਇਹ?
ਇਹ ਵੀਰੇ ਸ਼ੈਕਟ, ਲਓ ਜੀ ਇਹ ਵੀ ਚੈੱਕ ਕਰੋ।
ਓਕੇ।
ਇਹ ਤਾਂ ਬਹੁਤ ਠੰਡੀ, ਬਹੁਤ ਠੰਡੀ ਜਿਹਦੀ ਹੋਵੇ ਨਾ ਜਗ੍ਹਾ।
ਹਾਂ
ਵੈਸੇ ਹੁਣ ਆਪਣੇ ਤਾਂ ਚਲੋ ਸੁੱਖ ਨਾਲ ਬਹੁਤੀ ਠੰਡ ਪੈਂਦੀ ਨਹੀਂ, ਤੇ ਪਰ ਬਾਹਰ ਹੀ ਜਾਂਦੀਆਂ।
ਪੈਂਦੀ ਨਹੀਂ। ਹਾਂ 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 ਮਤਲਬ ਜੇ ਬੰਦੇ ਨੇ ਕਿਸੇ ਨੇ ਘੁੰਮਣ ਫਿਰਨ ਜਾਣਾ ਵਾ, ਕੋਈ ਉਧਰ ਸ਼ਿਮਲੇ ਮਨਾਲੀ ਵੱਲ, ਹਾਂ ਅਗਲਾ ਉਹ ਪਾ ਕੇ ਜਾ ਸਕਦਾ।
ਇੰਟਰਨਲ ਚੈੱਕ ਕਰੋ। ਹਾਂ, ਬਾਹਰ ਮਨਾਲੀ ਮਨੂਲੀ, ਹਾਂ ਆਹ ਚੀਜ਼ਾਂ ਆਪਣੇ ਕੋਲੇ ਜਿਵੇਂ ਕਿ ਵਰਸਿਟੀ ਮੰਗਦੇ ਨੇ ਸਾਡੇ ਵੀਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੂੰ ਆ ਚੱਕਦੇ ਵੀ ਇਹਨੂੰ।
ਆਹ ਦੇਖੋ ਵਰਸਿਟੀ ਦੇ ਵਿੱਚ, ਇਹ ਪੂਰੀ ਹੈਵੀ ਦੇ ਵਿੱਚ ਵਰਸਿਟੀ ਹੈ।
ਹੂੰ ਹੂੰ ਇੱਕ ਵੀਰੇ ਜਿਹੜੀ ਕੋਰੀਅਨ ਜੈਕਟਾਂ ਆਉਂਦੀਆਂ ਹੁੰਦੀਆਂ ਕੋਰੀਅਨ, ਉਹ ਵੀ ਤੁਹਾਡੇ ਕੋਲੇ ਹੋਊਗਾ?
ਹੂੰ ਉਹ ਵੀ ਦਿਖਾ ਦਿੰਦੇ ਜੀ। ਲਓ
ਹਾਂਜੀ।
ਜਿਹੜੀ ਸੌ ਪਰਸੈਂਟ ਕੋਰੀਅਨ ਹੁੰਦੀਆਂ ਨਾ, ਉਹ ਆਹ ਚੀਜ਼ਾਂ ਹੁੰਦੀਆਂ।
ਹੂੰ ਅੱਛਾ,
ਤੁਸੀਂ ਚੀਜ਼ ਚੈੱਕ ਕਰੋ ਜੀ, ਤੁਹਾਨੂੰ ਚੀਜ਼ ਚੈੱਕ ਕਰਕੇ ਪਤਾ ਲੱਗੂ। ਇਹ ਤਾਂ
ਇਹ ਤਾਂ ਜਿਵੇਂ ਭਾਲੂ ਭੁੱਲੂ ਦੀ ਖਾਲ ਹੀ ਲਾਈ ਹੁੰਦੀ ਆ।
ਮੈਂ ਕਿਹਾ ਬਹੁਤ ਬੰਦੇ ਸਾਡੇ ਤੋਂ ਇਸ ਚੀਜ਼ ਦੀ ਡਿਮਾਂਡ ਕਰਦੇ ਆ, ਸਪੈਸ਼ਲੀ ਐਨ ਆਰ ਆਈ, ਕਿਉਂਕਿ ਇੱਥੇ ਦਾ ਜਿਹੜੇ ਠੰਡ ਦੇ ਅੰਦਰੋਂ ਭਾਜੀ ਲੈਦਰ ਦੇ ਬਹੁਤ ਹੀ ਅੰਟੀਕ ਆਈਟਮ ਆ, ਇਹ ਖਰਾਬ ਵੀ ਨਹੀਂ ਹੁੰਦੀ ਭਾਜੀ, ਭਾਵੇਂ ਤੁਸੀਂ ਪੰਜ ਸਾਲ ਦਸ ਸਾਲ ਇਦਾਂ ਹੀ ਬਸ ਤਹਿ ਨਾ ਲਾਵੇ
ਹਾਂ ਹੂੰ ਹਾਂ ਅੰਦਰੋਂ ਵੀਰੇ ਲੈਦਰ ਆ ਇਹ? ਓਕੇ। ਹੂੰ ਹੂੰ ਤੇ ਜੇ ਵੀਰੇ ਧੋ ਧੋਣ ਧੂਣ ਨਾ ਖਰਾਬ ਹੋ ਜੇ?
ਭਾਜੀ। ਇਹ ਧੋਣੀ ਹੈ, ਡਰਾਈ ਕਲੀਨ ਹੁੰਦੀ।
ਡਰਾਈ ਕਲੀਨ ਹੁੰਦੀਆਂ।
ਹਾਂਜੀ, ਇਹ ਜਿਹੜੀਆਂ ਇਹੋ ਜਿਹੀ ਆਈਟਮ ਹੁੰਦੀਆਂ ਡਰਾਈ ਕਲੀਨ ਹੀ ਹੋਣਗੀਆਂ।
ਓਕੇ। ਅੱਛਾ ਅੱਛਾ।
ਆਹ ਇੱਕ ਆਈਟਮ ਬਹੁਤ ਬਹੁਤ ਡਿਮਾਂਡ ਰਹਿੰਦੀ ਹੈ।
ਹਾਂ ਇਹ ਬੜਾ ਪਿਆਰਾ ਕਲਰ ਹੈ ਵੀਰੇ ਜੈਕਟ ਦਾ ਇਹਦਾ।
ਲਓ ਜੀ ਤੁਸੀਂ ਇਹ ਸੋਨੂ ਸੂਦ ਵੀ ਉਹ ਵੀ ਲੈ ਕੇ ਗਏ ਸੀਗੇ, ਪਾਈ ਹੋਈ ਉਹਨਾਂ ਨੇ ਵੀ ਪਾਈ ਹੋਈ ਹੈ।
ਅੱਛਾ ਅੱਛਾ, ਸੋਨੂ ਸੂਦ ਵੀ ਲੈ ਗਏ। ਹੂੰ ਓਕੇ, ਤੇ ਇਹ ਜੈਕਟ ਕਿਹੜੀ ਬਾਈ ਦੀ?
ਭਾਈ ਇਹ ਭਾਈ ਸਾਰੀ ਚਾਈਨੀਜ਼, ਕੋਰੀਅਨ ਜਾਂ ਟਰਕੀ, ਇਹ ਉਹ ਆਈਟਮਾਂ ਹੀ ਨੇ ਜਿਹੜੀਆਂ ਮੇਰੇ ਵੀਰ ਟਰਕੀ ਕਹਿ ਦਿੰਦੇ ਨੇ।
ਕੋਰੀ ਨਹੀਂ ਬਾਈ ਦੀ ਆਪਣੀ ਵੀਰੇ? ਹੂੰ ਅੱਛਾ, ਹਾਂ ਹਾਂ ਹਾਂ, ਚਾਈਨਾ ਤੋਂ ਆਉਂਦੀਆਂ।
ਚਲੋ ਇਹ ਆਉਂਦੀਆਂ ਤਾਂ ਸਾਰੀਆਂ ਚਾਈਨਾ ਤੋਂ ਹੀ ਆ।
ਓਕੇ।
ਹਾਂ, ਕੋਰੀਅਨ ਕੋਈ ਵੀ ਆਈਟਮ ਨਹੀਂ ਹੁੰਦੀ, ਸਾਰੀਆਂ ਚਾਈਨੀਜ਼ ਹੀ ਹੁੰਦੀਆਂ ਨੇ।
ਹੂੰ ਚਾਈਨਾ ਹੀ ਹੁੰਦੀਆਂ, ਠੀਕ ਹੈ।
ਕੋਈ ਸਪੈਸ਼ਲ ਕੋਰੀਆ ਜਾਂਦਾ ਤਾਂ ਮੈਂ ਦੇਖਿਆ ਨਹੀਂ, ਬਾਕੀ ਮਿਲਦੀਆਂ ਸਭ ਨੂੰ ਪਤਾ ਹੀ ਕਿੱਥੋਂ ਹੁੰਦੀਆਂ ਨੇ, ਕਿਉਂਕਿ ਇਹ 'ਚ ਝੂਠ ਮਾਰਨ ਵਾਲਾ ਕੋਈ ਕੰਮ ਨਹੀਂ ਹੈਗਾ।
<laughs> ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ।
ਆਪਣਾ ਸਾਫ ਸੁਥਰਾ ਕੰਮ ਆ ਭਾਜੀ, ਆਪਾਂ ਕਿਹੜਾ ਗਾਹਕ ਨੂੰ ਝੂਠ ਮਾਰ ਕੇ ਸੌਦਾ ਵੇਚਣਾ।
ਹੂੰ ਹਾਂ ਬਿਲਕੁਲ ਜੀ, ਬਿਲਕੁਲ।
ਸੌਦਾ ਖਰਾ ਦੇਵਾਂਗੇ, ਇਸ ਗੱਲ ਦਾ ਤੁਹਾਡਾ ਸੌ ਪਰਸੈਂਟ ਪ੍ਰੋਮਿਸ।
ਹੂੰ
ਤੁਸੀਂ ਵਿਜ਼ਿਟ ਕਰੋ ਸਾਡੇ ਕੋਲੇ, ਤੁਹਾਨੂੰ ਆਪੇ ਪਤਾ ਲੱਗ ਜੂਗਾ।
ਸਟਾਕ ਬਾਈ ਹੁਣਾਂ ਕੋਲੇ ਬਹੁਤ ਹੈਗਾ ਬਾਈ ਤੇ ਬਹੁਤ ਹੀ ਪ੍ਰੀਮੀਅਮ ਆ, ਇਹੋ ਜਿਹੀ ਵੀ ਕੋਈ ਗੱਲ ਨਹੀਂ। ਤੁਸੀਂ ਜਦੋਂ ਵੀ ਆਓਗੇ ਖਾਲੀ ਹੱਥ ਨਹੀਂ ਜਾਓਗੇ, ਬਾਈ ਹੁਣੀ ਤੁਹਾਨੂੰ ਕੁਝ ਨਾ ਕੁਝ ਦੇ ਕੇ ਹੀ ਤੋਰਨਗੇ।
ਦੇ ਕੇ ਤੁਰਾਂਗੇ।
ਮਤਲਬ ਕਿ ਸਟਾਕ ਬਹੁਤ ਇੱਕ ਹੈ ਬਾਈ ਪ੍ਰੀਮੀਅਮ, ਬਹੁਤ ਵੈਰਾਈਟੀ ਵੀ ਬਹੁਤ ਆ।
ਜਿਹੜਾ ਵੀਰ ਤੁਹਾਡੀ ਵੀਡੀਓ ਦੇਖ ਕੇ ਆਇਆ ਦਸ ਹਜ਼ਾਰ ਦੀ Shopping ਤੇ, ਅਸੀਂ ਉਹਨੂੰ ਬਹੁਤ ਵਧੀਆ ਗਿਫਟ ਦੇ ਕੇ ਤੁਰਾਂਗੇ, ਖਾਲੀ ਨਹੀਂ ਮੋੜਦੇ ਤੁਹਾਡੀ ਵੀਡੀਓ ਤੇ, ਇਹ ਵੀ ਤੁਹਾਡਾ ਵਾਅਦਾ ਰਹੇਗਾ।
ਹੂੰ ਹੂੰ ਓਕੇ, ਠੀਕ ਆ। ਆਪਣਾ ਪੂਰਾ ਐਡਰੈਸ ਦੱਸ ਦਿਓ ਵੀਰੇ ਆਪਣਾ।
ਆਪਣਾ ਵੀਰੇ ਪੂਰਾ ਐਡਰੈਸ ਹੈਗਾ fashion freak Moga, opposite Vishal Mega Mart, main ਬਾਜ਼ਾਰ, ਕੋਟ ਰੋਡ, ਮੋਗਾ।
ਹੂੰ ਵਿਸ਼ਾਲ ਮਾਲ ਦਿਖਾ ਦੇ ਵੀਰੇ, ਵਿਸ਼ਾਲ ਮਾਲ ਦਿਖਾ ਦੇ।
ਵਿਸ਼ਾਲ ਮਾਲ ਜਾਂ ਸਭ ਤੋਂ ਫੇਮਸ ਆ ਐਨ ਐਫ ਸੀ ਵਾਲੇ।
ਹਾਂਜੀ, ਵਿਸ਼ਾਲ ਆ ਆ ਗਿਆ ਵਿਸ਼ਾਲ ਮਾਲ ਤੇ ਇਹ ਆਪਣਾ ਆ ਗਿਆ ਮੇਨ ਬਾਜ਼ਾਰ ਦਾ ਰੋਡ ਜੀ, ਐਨ ਐਫ ਸੀ ਦੇ ਕੋਲ ਆ ਤੇ ਜਮਾ ਉਹਨਾਂ ਦੇ ਆਪੋਜ਼ਿਟ ਸਾਈਡ ਆ ਸਾਹਮਣੇ। ਠੀਕ ਆ ਵੀਰੇ।
ਹੋਰ ਦੱਸੋ।
ਬਾਈ ਉਹਨਾਂ ਦਾ ਵੈਸੇ ਇੱਕ ਆਪਦਾ ਪੇਜ ਵੀ ਹੈ ਫੈਸ਼ਨ ਫਰੀਕ ਮੋਗਾ ਦੇ ਨਾਮ ਤੇ ਵੀਰੇ।
ਫੈਸ਼ਨ ਫਰੀਕ ਮੋਗਾ ਸਟੋਰ ਦੇ ਨਾਂ ਤੇ ਸਾਡਾ ਇੰਸਟਾਗ੍ਰਾਮ ਪੇਜ ਹੈ, ਇੱਕ ਵਾਰੀ ਉਹਨੂੰ ਫੋਲੋ ਕਰ ਲਓ।
ਹੂੰ ਹੂੰ
ਉਹਦੇ ਤੇ ਹਰ ਇੱਕ ਵੈਰਾਈਟੀ, ਹਰ ਇੱਕ ਆਈਟਮ ਅਸੀਂ ਅਪਡੇਟ ਕਰ ਹੀ ਦੇਣੀ ਹੈ ਡੇਲੀ ਦੀ ਡੇਲੀ।
ਹੂੰ ਜਿਹੜਾ ਜਿਹੜਾ ਇਹਨਾਂ ਕੋਲ ਸਟਾਕ ਆਉਂਦਾ ਰਹਿੰਦਾ ਇਹ ਉੱਤੇ ਪਾਉਂਦੇ ਰਹਿੰਦੇ ਆ। ਤੇ ਬਾਕੀ ਤੁਸੀਂ ਆਪਣੀਆਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ।
ਧੰਨਵਾਦ।